ਸਤਿ ਸ਼੍ਰੀ ਅਕਾਲ, ਸਵਾਗਤ ਤੁਹਾਡਾ Prime Punjab TV ਤੇ। ਮੈਂ ਹਾਂ ਅਮਨਦੀਪ ਸਿੰਘ ਝੰਡ। ਇਸ ਪ੍ਰੋਗਰਾਮ ਨੂੰ ਸਪਾਂਸਰ ਕਰਦੇ ਨੇ ਜੀਐਸ ਹੋਲਸੇਲ। ਅਮਰੀਕਾ 'ਚ ਕਿਤੇ ਵੀ ਪ੍ਰੀਪੇਡ ਸਿਮ ਕਾਰਡ ਜਾਂ ਗੁਰਬਾਣੀ ਰੇਡੀਓ ਮੰਗਵਾਉਣ ਲਈ ਸੰਪਰਕ ਕਰੋ ਤਿੰਨ ਪੰਜ ਜ਼ੀਰੋ ਦੋ ਦੋ ਇੱਕ ਤਿੰਨ ਤਿੰਨ ਤੇ। ਤੇ ਜੇਕਰ ਤੁਸੀਂ ਵੀ ਕਿਸੇ ਪ੍ਰੋਗਰਾਮ ਨੂੰ ਸਪਾਂਸਰ ਕਰਨਾ ਚਾਹੁੰਦੇ ਹੋ ਤਾਂ ਸੰਪਰਕ ਕਰੋ ਨੌਂ ਇੱਕ ਛੇ ਚਾਰ ਸੱਤ ਪੰਜ ਦੋ ਅੱਠ ਛੇ ਪੰਜ ਤੇ। ਚੁਗਾਵਾਂ ਸਾਹਿਬ, ਅਗਲੀ ਖਬਰ ਦੇ ਵੱਲ ਵਧੀਏ ਤਾਂ ਅਮਰੀਕਾ ਨੇ ਇੱਕ ਵਾਰ ਫਿਰ ਤੋਂ ਵੱਡੀ ਕਾਰਵਾਈ ਕੀਤੀ ਹੈ ਜੀ। ਅਮਰੀਕਾ ਨੇ ਵੱਡੀ ਕਾਰਵਾਈ ਕਰਦਿਆਂ ਹੋਇਆਂ ਦੋ ਸੌ ਤੋਂ ਵੱਧ ਭਾਰਤੀਆਂ ਨੂੰ ਡਿਪੋਰਟ ਕੀਤਾ ਤੇ ਕਿਹਾ ਜਾ ਰਿਹਾ ਇਹਦੇ ਵਿੱਚ ਵੱਡੇ ਗੈਂਗਸਟਰ ਵੀ ਸ਼ਾਮਲ ਹੈਗੇ ਨੇ ਜੀ।
ਅ, ਬਿਲਕੁਲ ਚੰਦ ਸਾਹਿਬ, ਇਹ ਖਬਰ ਨਵੇਂ ਸਾਲ ਦਾ ਪਹਿਲਾ ਇੱਕ ਹੋਰ ਪੂਰ ਜਿਹੜਾ ਅਮਰੀਕਾ ਨੇ ਡਿਪੋਰਟ ਕੀਤਾ ਤੇ ਇੰਡੀਆ ਦੇ ਅ, ਹਵਾਲੇ ਕੀਤਾ। ਇਹਦੇ ਵਿੱਚ ਦੋ ਸੌ ਨੌਂ ਭਾਰਤੀ ਨਾਗਰਿਕਾਂ ਨੂੰ ਡਿਪੋਰਟ ਕਰਕੇ ਭਾਰਤ ਵਾਪਸ ਭੇਜਣ ਦੀਆਂ ਖਬਰਾਂ ਆ ਰਹੀਆਂ ਹੈਗੀਆਂ। ਇਹ ਵੀ ਦੱਸਿਆ ਜਾ ਰਿਹਾ ਕਿ ਇਸ ਵਾਰ ਕਾਫੀ ਕੁਝ ਇਹਦੇ ਵਿੱਚ ਨਵਾਂ ਹੈਗਾ ਆ, ਕਿਉਂਕਿ ਪਹਿਲਾਂ ਜਿਹੜੇ ਖਾਸ ਕਰਕੇ ਜਿਹੜੇ ਲੋਕ ਇਲੀਗਲ ਜਿਹੜੇ ਇੱਥੇ ਫੜੇ ਹੁੰਦੇ ਸੀਗੇ ਜਾਂ ਕਹਿ ਲਓ ਕਿ ਜਿਹੜੇ ਅਸਾਈਲਮ ਵਾਲੇ ਆ ਜਾਂ ਬਾਰਡਰ ਕ੍ਰਾਸ ਕਰਦਿਆਂ ਫੜੇ ਹੁੰਦੇ ਆ, ਉਹ ਹੁੰਦੇ ਸੀਗੇ। ਪਰ ਇਸ ਵਾਰ ਇਸ ਦੋ ਸੌ ਨੌਂ ਭਾਰਤੀ ਨਾਗਰਿਕਾਂ ਦੇ ਵਿੱਚ ਕਾਫੀ ਉਹ ਬੰਦੇ ਫੜੇ ਆ ਜਿਹੜੇ ਜਾਂ ਤਾਂ ਕਿਸੇ ਦੇ ਕੋਲ ਐਕਸਟੋਰਸ਼ਨ ਦੀਆਂ ਕਾਲਾਂ ਕਰਦੇ ਹੈਗੇ ਆ ਜਾਂ ਕੋਈ ਭਾਰਤ ਤੋਂ ਭੱਜੇ ਹੋਏ ਆ, ਭਗੌੜੇ ਆ, ਅਪਰਾਧੀ ਕਿਸਮ ਦੇ ਲੋਕ ਜਿਹੜੇ ਹੈਗੇ ਨੇ, ਉਹ ਜਿਹੜੇ ਲੰਬੇ ਸਮੇਂ ਤੋਂ ਭਾਰਤੀ ਕਾਨੂੰਨ ਦੀ ਗ੍ਰਿਫਤ ਤੋਂ ਬਾਹਰ ਸਨ, ਉਹਨਾਂ ਨੂੰ ਇਹਦੇ ਵਿੱਚ ਡਿਪੋਰਟ ਕੀਤਾ ਗਿਆ। ਭਾਰਤੀ ਸੁਰੱਖਿਆ ਏਜੰਸੀਆਂ ਤੇ ਅੰਤਰਰਾਸ਼ਟਰੀ ਤਾਲਮੇਲ ਦੇ ਸਾਂਝੇ ਯਤਨਾਂ ਸਦਕਾ ਇਹ ਸੁਰੱਖਿਆ ਦੇ ਖੇਤਰ ਵਿੱਚ ਇੱਕ ਵੱਡੀ ਕਹਿੰਦੇ ਸਫਲਤਾ ਹਾਸਲ ਹੋਈ ਹੈ, ਕਿਉਂਕਿ ਕਾਫੀ ਲੋਕ ਇਹੋ ਜਿਹੇ ਸਨ ਜਿਨ੍ਹਾਂ ਨੂੰ ਭਾਰਤ ਨੇ ਹਵਾਲਗੀ ਵਾਸਤੇ ਇੰਟਰਪੋਲ ਦੀ ਮਦਦ ਦੇ ਨਾਲ ਇਹ ਜਿਹੜੀ ਅਪਰੋਚ ਕੀਤੀ ਹੋਈ ਸੀਗੀ। ਹੁਣ ਇਹ ਵੀ ਦੱਸਿਆ ਜਾ ਰਿਹਾ ਆ ਕਿ ਇਹਦੇ ਵਿੱਚ ਇੱਕ ਹਰਿਆਣਾ ਦਾ ਕੁਖਿਆਤ ਗੈਂਗਸਟਰ ਹੈਗਾ ਅਮਨ ਭੇਸਵਾਲ, ਉਹ ਵੀ ਕਹਿੰਦੇ ਇਹਦੇ ਵਿੱਚ ਕਾਬੂ ਸੀਗਾ ਤੇ ਉਹਨੂੰ ਵੀ ਹੁਣ ਇਸੇ ਹੀ ਪੂਰ ਦੇ ਵਿੱਚ ਜਿਹੜਾ ਹੈਗਾ ਆ ਡਿਪੋਰਟ ਕੀਤਾ ਗਿਆ। ਇਹ ਪੂਰੀ ਕਾਰਵਾਈ ਵਿੱਚ ਸਭ ਤੋਂ ਅਹਿਮ ਨਾਮ ਇਸ ਹਰਿਆਣਾ ਦੇ ਗੈਂਗਸਟਰ ਅਮਨ ਭੇਸਵਾਲ ਦਾ ਹੈਗਾ। ਅਮਨ ਭੇਸਵਾਲ ਜੋ ਕਿ ਕਈ ਸੰਗੀਨ ਜੁਰਮਾਂ ਦੇ ਵਿੱਚ ਲੋੜੀਂਦਾ ਸੀਗਾ ਭਾਰਤ ਨੂੰ, ਅੱਜ ਅਮਰੀਕਾ ਤੋਂ ਡਿਪੋਰਟ ਹੋ ਕੇ ਦਿੱਲੀ ਹਵਾਈ ਅੱਡੇ ਤੇ ਹੁਣ ਇਹ ਪਹੁੰਚ ਗਿਆ। ਇਸ ਦੌਰਾਨ ਹਰਿਆਣਾ ਪੁਲਿਸ ਦੀ ਐਸਟੀਐਫ ਇਲਾਕੇ ਸਪੈਸ਼ਲ ਟਾਸਕ ਫੋਰਸ ਜਿਹੜੀ ਹੈਗੀ ਆ, ਉਹ ਏਅਰਪੋਰਟ ਤੇ ਪੂਰੀ ਤਰ੍ਹਾਂ ਮੁਸਤੈਦ ਸੀਗੀ ਤੇ ਜਿਵੇਂ ਹੀ ਡਿਪੋਰਟ ਕੀਤੇ ਗਏ ਵਿਅਕਤੀ ਜਿਹੜੇ ਦਿੱਲੀ ਏਅਰਪੋਰਟ ਤੇ ਉਤਰਦੇ ਆ, ਤੇ ਐਸਟੀਐਫ ਦੀ ਟੀਮ ਨੇ ਅਮਨ ਪੇਸਵਾਲ ਨੂੰ ਆਪਣੀ ਹਿਰਾਸਤ ਵਿੱਚ ਲੈ ਲਿਆ। ਸੁਰੱਖਿਆ ਦੇ ਮੱਦੇਨਜ਼ਰ ਜਿਹੜਾ ਹੈਗਾ ਏਅਰਪੋਰਟ ਦੇ ਬਾਹਰ ਭਾਰੀ ਪੁਲਿਸ ਬਲ ਜਿਹੜਾ ਉਹ ਵੀ ਤਾਇਨਾਤ ਕੀਤਾ ਗਿਆ ਸੀਗਾ। ਦੱਸਿਆ ਜਾਂਦਾ ਕਿ ਇਸ ਗੈਂਗਸਟਰ ਜਿਹੜਾ ਜਿਹਦਾ ਨਾਮ ਅਮਨ ਪੇਸਵਾਲ ਦੱਸਿਆ ਜਾ ਰਿਹਾ ਕਿ ਕਹਿੰਦੇ ਪੰਦਰਾਂ ਤੋਂ ਵੱਧ ਮੁਕੱਦਮੇ ਇਹਦੇ ਤੇ ਦਰਜ ਹੈ ਤੇ ਇਹ ਵੀ ਦੱਸਿਆ ਜਾ ਰਿਹਾ ਆ ਕਿ ਇਹਦਾ ਜਿਹੜਾ ਅਪਰਾਧਿਕ ਰਿਕਾਰਡ ਜਿਹੜਾ ਕਾਫੀ ਲੰਬਾ ਹੈਗਾ, ਉਹ ਕਾਫੀ ਸਮੇਂ ਤੋਂ ਵਿਦੇਸ਼ ਵਿੱਚ ਬੈਠ ਕੇ ਆਪਣਾ ਨੈਟਵਰਕ ਚਲਾ ਰਿਹਾ ਸੀ, ਜਿਸ ਤੇ ਹੁਣ ਸ਼ਿਕੰਜਾ ਕੱਸਿਆ ਗਿਆ। ਹਰਿਆਣਾ ਦੇ ਵੱਖ-ਵੱਖ ਥਾਣਿਆਂ ਵਿੱਚ ਉਸ ਖਿਲਾਫ ਕਤਲ ਕਰਨ ਅਤੇ ਕਤਲ ਦੀ ਕੋਸ਼ਿਸ਼ ਕਰਨ ਦੇ ਕਈ ਕੇਸ ਸ਼ਾਮਲ ਨੇ। ਉਸ ਤੋਂ ਇਲਾਵਾ ਜਿਹੜੇ ਜਬਰੀ ਉਗਰਾਹੀ ਕਰਨ ਯਾਨੀ ਕਿ ਐਕਸਟੋਰਸ਼ਨ ਦੇ, ਲੁੱਟਾਂ ਖੋਹਾਂ ਦੇ ਅਤੇ ਹਥਿਆਰ ਐਕਟ ਸਮੇਤ ਪੰਦਰਾਂ ਤੋਂ ਵੱਧ ਗੰਭੀਰ ਜਿਹੜੇ ਅਪਰਾਧਿਕ ਮੁਕੱਦਮੇ ਦਰਜ ਨੇ। ਇਹ ਹੁਣ ਤੁਸੀਂ ਦੇਖ ਲਓ ਕਿ ਜਿਹੜੇ ਪਹਿਲਾਂ ਤਕਰੀਬਨ ਤਕਰੀਬਨ ਕਾਫੀ ਲੋਕ ਜਿਹੜੇ ਆ ਡਿਪੋਰਟ ਹੁੰਦੇ ਰਹੇ ਆ, ਉਹਨਾਂ ਵਿੱਚ ਲਾਸਟ ਟਾਈਮ ਵੀ ਇੱਕ ਹਰਿਆਣੇ ਦਾ ਹੀ ਜਿਹੜਾ ਗੈਂਗਸਟਰ ਸੀਗਾ, ਜਿਹੜਾ ਬਿਸ਼ਨੋਈ ਦਾ ਬ੍ਰਦਰ ਸੀਗਾ, ਉਹਨੂੰ ਜਿਹੜਾ ਡਿਪੋਰਟ ਕੀਤਾ ਗਿਆ ਸੀਗਾ। ਉਹ ਵੀ ਕਾਫੀ ਖਬਰਾਂ ਜਿਹੜੀਆਂ ਚਰਚਾ ਵਿੱਚ ਰਿਹਾ ਹੈਗਾ। ਹੁਣ ਝੰਡ ਸਾਹਿਬ ਦੇਖੋ, ਕਾਫੀ ਇਹ ਜਿਹੜੀਆਂ ਖਬਰਾਂ ਹੁਣ ਮਿਲਣ ਨੂੰ ਮਿਲਦੀਆਂ ਪਈਆਂ ਹੈਗੀਆਂ ਕਿ ਜਿਹੜੇ ਲੋਕ ਇੱਥੋਂ ਡਿਪੋਰਟ ਕੀਤੇ ਜਾ ਰਹੇ ਆ, ਉਹਨਾਂ ਵਿੱਚ ਅਪਰਾਧਿਕ ਕਿਸਮ ਦੇ ਉਹ ਲੋਕ ਹੈਗੇ ਆ ਜਿਹੜੇ ਕਾਫੀ ਸਮੇਂ ਤੋਂ ਇੱਥੇ ਅਮਰੀਕਾ ਵਿੱਚ ਬੈਠੇ ਹੋਏ ਸੀਗੇ, ਫੜੇ ਜਾਂਦੇ ਸੀਗੇ ਜਾਂ ਉਹਨਾਂ ਦੀ ਬੇਲ ਹੋ ਜਾਂਦੀ ਸੀ ਜਾਂ ਕਿਸੇ ਕਾਰਨ ਉਹ ਫਿਰ ਬਾਹਰ ਆ ਜਾਂਦੇ ਸੀ।
ਇੱਕ ਇੱਕ ਜੀ, ਇੱਕ ਤਾਂ ਚੁਗਾਵਾਂ ਸਾਹਿਬ ਇਹ ਨੇ ਜਿਹੜੇ ਖਤਰਨਾਕ ਅਪਰਾਧੀ ਨੇ, ਜਿਹੜੇ ਉੱਥੇ ਭਾਰਤ ਦੇ ਵਿੱਚ, Punjab ਹਰਿਆਣਾ ਦੇ ਵਿੱਚ ਕੋਈ ਨਾ ਕਤਲੋ ਗਾਰਤ ਕਰਕੇ ਤੇ ਭੱਜ ਆਏ ਅਮਰੀਕਾ ਦੇ ਵਿੱਚ, ਇੱਕ ਤਾਂ ਉਹ ਡਿਪੋਰਟ ਕੀਤੇ ਨੇ। ਦੂਜਾ ਇਹ ਦੋ ਸੌ ਨੌਂ ਭਾਰਤੀਆਂ ਦੇ ਵਿੱਚ ਵੱਡੀ ਪੱਧਰ ਤੇ ਗਿਣਤੀ ਉਹਨਾਂ ਲੋਕਾਂ ਦੀ ਵੀ ਸ਼ਾਮਲ ਹੈ ਜਿਹੜੇ ਆਈਸ ਨੇ ਬੀਤੇ ਦਿਨਾਂ ਦੇ ਵਿੱਚ ਡਿਟੇਨ ਕੀਤੇ ਸੀਗੇ, ਉਹ ਵੀ ਭਾਰਤੀ ਡਿਪੋਰਟ ਕੀਤੇ ਗਏ ਨੇ। ਤੇ ਇਸ ਤਰ੍ਹਾਂ ਜਿਸ ਤਰੀਕੇ ਦੇ ਨਾਲ ਡਿਪੋਰਟੇਸ਼ਨ ਹੋ ਰਹੀ ਹੈਗੀ ਆ, ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਜਿਹੜੇ ਡਿਪੋਰਟ ਹੈ ਹੋ ਸਕਦੇ ਹੈਗੇ ਨੇ। ਜੀ
ਬਿਲਕੁਲ ਝੰਡ ਸਾਹਿਬ, ਆਪਾਂ ਜਦੋਂ ਲਾਸਟ ਟਾਈਮ ਖਬਰ ਕੀਤੀ ਸੀ ਤੇ ਤੁਹਾਡੇ ਨਾਲ ਮੈਂ ਇੱਕ ਜ਼ਿਕਰ ਕੀਤਾ ਸੀਗਾ ਕਿ ਜਿਹੜਾ ਆਈਸ ਵਿਭਾਗ ਹੈਗਾ ਆ ਜਾਂ U S A C I S ਵਿਭਾਗ ਹੈਗਾ ਆ, ਉਹਨਾਂ ਨੇ ਇਹ ਪਹਿਲਾਂ ਹੀ ਸੰਕੇਤ ਦਿੱਤਾ ਸੀਗਾ ਕਿ ਨਵੇਂ ਸਾਲ ਦੇ ਵਿੱਚ ਬਹੁਤ ਵੱਡੀ ਪੱਧਰ ਤੇ ਸ਼ੁਰੂਆਤ ਹੋਊਗੀ ਜਿਹੜੀ ਡੈਪੋਟੇਸ਼ਨ ਦੀ। ਤੁਹਾਨੂੰ ਯਾਦ ਹੋਣਾ ਆ ਕਿ ਪਿਛਲੇ ਸਾਲ ਯਾਨੀ ਕਿ ਨਵੰਬਰ ਦੇ ਵਿੱਚ ਆਈਸ ਵੱਲੋਂ ਤਕਰੀਬਨ ਛੇ ਏਅਰਪਲੇਨ ਜਿਹੜੇ ਆ ਇਹਨਾਂ ਨੇ ਲੀਜ਼ ਤੇ ਲਏ ਆ ਤੇ ਇਹਦਾ ਸਿੱਧਾ ਸਿੱਧਾ ਮਤਲਬ ਹੈਗਾ ਆ ਕਿ ਜਿਹੜੇ ਵੀ ਲੋਕ ਫੜੇ ਹੋਏ ਆ, ਜਿਨ੍ਹਾਂ ਦੇ ਕੇਸ ਪੈਂਡਿੰਗ ਹੈ ਜਾਂ ਜਿਨ੍ਹਾਂ ਦੀ ਕੋਈ ਅਪਰਾਧਿਕ ਕਿਸਮ ਦੀ ਕੋਈ ਗੱਲਬਾਤ ਹੈਗੀ ਆ, ਉਹ ਜਿਹੜੇ ਡਿਟੈਂਸ਼ਨ ਸੈਂਟਰਾਂ ਵਿੱਚ, ਜੇਲ੍ਹਾਂ ਵਿੱਚ ਬੰਦ ਨੇ, ਹੁਣ ਇੱਕ ਇੱਕ ਕਰਕੇ ਉਹਨਾਂ ਨੂੰ ਜਿਹੜਾ ਹੈਗਾ ਆ ਡੈਪੋਟੇਸ਼ਨ ਵਿੱਚ ਪਾਇਆ ਜਾ ਰਿਹਾ। ਤੇ ਜਿਸ ਤਰ੍ਹਾਂ ਮੰਨ ਲਓ ਕਿ ਇੱਕ ਪੂਰਾ ਜਹਾਜ਼ ਭਰ ਕੇ ਦਿੱਲੀ ਏਅਰਪੋਰਟ ਤੇ ਲਾਇਆ ਗਿਆ, ਇਹਦੇ ਵਿੱਚ ਵੱਖ-ਵੱਖ ਜਿਹੜੇ ਸਟੇਟਾਂ ਦੇ ਨੌਜਵਾਨ ਹੈਗੇ ਆ, ਹਰਿਆਣੇ ਦੇ ਆ, Punjab ਦੇ ਆ, ਦਿੱਲੀ ਦੇ ਆ, ਜਾਂ ਕਹਿ ਲਓ ਕਿ ਇੱਧਰ ਕੁਝ ਹੋਰ ਸਟੇਟਾਂ ਦੇ ਆ। ਤੇ ਜਿਹੜੀ ਆਪਾਂ ਇੱਕ ਗੱਲ ਕਰਦੇ ਫਿਰਦੇ ਆ ਕਿ ਜਿਹੜੇ ਲੋਕ ਹਜੇ ਵੀ ਆਪਣੇ ਇਹਨਾਂ ਕੰਮਾਂ ਤੋਂ ਬਾਜ਼ ਨਹੀਂ ਆਉਂਦੇ, ਅਮਰੀਕਾ ਕੈਨੇਡਾ ਵਿੱਚ ਰਹਿ ਕੇ ਹਜੇ ਵੀ ਉਹ ਪੁੱਠੇ ਕੰਮਾਂ ਦੇ ਵਿੱਚ ਪਏ ਹੋਏ ਆ, ਜਾਂ ਤਾਂ ਉਹ ਡਰੱਗ ਦੇ ਵਿੱਚ ਪਏ ਹੋਏ ਆ, ਡਰੱਗ ਵੇਚਦੇ ਆ। ਤੁਸੀਂ ਦੇਖਿਆ ਕਿ ਪਿਛਲੇ ਦਿਨੀ ਵੀ ਦੋ ਪੰਜਾਬੀ ਗ੍ਰਿਫਤਾਰ ਹੋਏ ਸੀਗੇ ਜਿਨ੍ਹਾਂ ਦੇ ਟਰੱਕ ਦੇ ਵਿੱਚੋਂ ਕੋਕੀਨ ਮਿਲੀ ਸੀਗੀ, ਜਾਂ ਕਹਿ ਲਓ ਕਿ ਕਿਸੇ ਨੂੰ ਧਮਕੀਆਂ ਦੇਣੀਆਂ ਜਾਂ ਕਿਸੇ ਨੂੰ ਕਿਸੇ ਦੇ ਕੋਲੋਂ ਐਕਸਟੋਰਸ਼ਨ ਦੀ ਮਨੀ ਮੰਗਣੀ, ਜਾਂ ਕਿਸੇ ਨੂੰ ਇਸ ਗੱਲੋਂ ਧਮਕਾਉਣਾ ਕਿ ਅਸੀਂ ਤੇਰਾ ਕੋਈ ਇੰਡੀਆ ਦੇ ਵਿੱਚ ਬੰਦਾ ਇੱਦਾਂ ਕਰ ਦਿਆਂਗੇ, ਉੱਦਾਂ ਕਰ ਦਿਆਂਗੇ। ਸੋ ਹਜੇ ਵੀ ਉਹ ਲੋਕ ਬਾਜ ਬਾਜ ਨਹੀਂ ਆਉਂਦੇ। ਪਰ ਹੁਣ ਜਦੋਂ ਦਾ ਟਰੰਪ ਪ੍ਰਸ਼ਾਸਨ ਆਇਆ ਆ, ਇਹ ਹੁਣ ਖੈਰ ਨਹੀਂ ਹੈਗੀ। ਜਿਹੜੇ ਵੀ ਲੋਕ ਪੁੱਠੇ ਕੰਮਾਂ ਵਿੱਚ ਪਏ ਹੋਏ ਆ, ਜਿਹੜੇ ਇੱਦਾਂ ਦੇ ਮਾੜੇ ਕੰਮਾਂ ਵਿੱਚ ਪਏ ਹੋਏ ਆ, ਤੇ ਉਹਨਾਂ ਦੇ ਤਾਂ ਮਗਰ ਇਹ ਹੱਥ ਧੋ ਕੇ ਪਏ ਹੋਏ ਆ, ਕਿਉਂਕਿ ਕਾਫੀ ਲੋਕ ਜਿਹੜੇ ਆ ਐਫ ਬੀ ਆਈ the radar ਤੇ ਵੀ ਹੈਗੇ ਆ, ਜਿਹੜੇ ਲੋਕਲ ਸਟੇਟ ਪੁਲਿਸ ਹੁੰਦੀ ਆ ਉਹਦੀ ਰਡਾਰ ਤੇ ਵੀ ਹੈਗੇ ਆ। ਜਿੱਦਾਂ ਮੈਂ ਜ਼ਿਕਰ ਕੀਤਾ ਕਿ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ ਸੀਗਾ, ਉਸ ਤੋਂ ਬਾਅਦ ਇਹਨਾਂ ਦੀਆਂ ਬੇਲਾਂ ਹੋ ਜਾਂਦੀਆਂ ਸੀਗੀਆਂ, ਯਾਨੀ ਕਿ ਜ਼ਮਾਨਤਾਂ ਹੋ ਜਾਂਦੀਆਂ ਸੀਗੀਆਂ। ਪਰ ਹੁਣ ਅਜਿਹਾ ਕੁਝ ਨਹੀਂ ਹੋ ਰਿਹਾ, ਕਿਉਂਕਿ ਜਿੰਨੇ ਵੀ ਲੋਕ ਫੜੇ ਜਾ ਰਹੇ ਆ, ਉਸ ਤੋਂ ਬਾਅਦ ਚਾਹੇ ਐਫ ਬੀ ਆਈ ਫੜਦੀ ਹੈ, ਚਾਹੇ ਲੋਕਲ ਪੁਲਿਸ ਫੜਦੀ ਹੈ, ਉਸ ਤੋਂ ਬਾਅਦ ਇਹਦੇ ਵਿੱਚ ਆਈਸ ਵਾਲੇ ਇੰਟਰ ਕਰ ਜਾਂਦੇ ਆ ਤੇ ਉਹ ਕਹਿੰਦੇ ਆ ਕਿ ਇਹ ਬੰਦੇ ਹੁਣ ਸਾਨੂੰ ਦਿਓ, ਅਸੀਂ ਦੇਖਾਂਗੇ ਕਿ ਇਹ ਬੰਦੇ ਇੱਥੇ ਰੱਖਣੇ ਆ ਜਾਂ ਨਹੀਂ ਰੱਖਣੇ। ਕਿਉਂਕਿ ਬਹੁਤਿਆਂ ਵਿੱਚੋਂ ਲੋਕਾਂ ਨੇ ਇਹ ਕਿਹਾ ਹੁੰਦਾ, ਅਸਾਈਲਮ ਲਈ ਹੁੰਦੀ ਹੈ ਕਿ ਸਾਨੂੰ ਇੰਡੀਆ 'ਚ ਖਤਰਾ ਹੈ, ਪਰ ਕਿਤੇ ਨਾ ਕਿਤੇ ਪੁਲਿਸ ਦਾ ਕਹਿਣਾ ਹੈਗਾ, ਐਫ ਬੀ ਆਈ ਦਾ ਕਹਿਣਾ ਕਿ ਇਹ ਸਾਡੇ ਵਾਸਤੇ ਵੀ ਇੱਥੇ ਖਤਰਾ ਹੈਗੇ ਆ, ਕਿਉਂਕਿ ਸਾਡੇ ਲੋਕਾਂ ਨੂੰ ਵੀ ਇਹ ਡਰਾਉਂਦੇ ਧਮਕਾਉਂਦੇ ਆ। ਕਿਉਂਕਿ ਆਖਰਕਾਰ ਜਿਹੜੇ ਵੀ ਆਪਾਂ ਇੱਥੇ ਰਹਿੰਦੇ ਆ, ਚਾਹੇ ਉਹ ਪੰਜਾਬੀ ਆ, ਅਮਰੀਕਨ ਆ, ਹੈ ਤਾਂ ਸਾਰੇ ਅਮਰੀਕਨ ਹੀ ਆ ਨਾ, ਚਾਹੇ ਜਿਹੜੇ ਇੱਥੇ ਦੇ ਸਿਟੀਜ਼ਨ ਬਣ ਗਏ ਆ। ਸੋ ਇਸ ਕਰਕੇ ਇਹ ਹੁਣ ਇੱਕ ਸਪੈਸ਼ਲ ਵਿਮਾਨ ਜਿਹੜਾ ਹੈਗਾ, ਸਪੈਸ਼ਲ ਜਹਾਜ਼ ਜਿਹੜਾ ਦਿੱਲੀ ਉਤਾਰਿਆ ਹੈਗਾ, ਜਿਹਦੇ ਵਿੱਚ ਦੋ ਸੌ ਨੌ ਭਾਰਤੀਆਂ ਨੂੰ ਇਸ ਨਵੇਂ ਸਾਲ ਦੇ ਵਿੱਚ ਪਹਿਲਾ ਪੂਰ ਜਿਹੜਾ ਆ ਇਹ ਡੈਪੂਟੇਸ਼ਨ ਦਾ ਪਹੁੰਚਿਆ ਆ। ਤੇ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਤੁਸੀਂ ਦੇਖੋਗੇ ਕਿ ਵੱਡੇ ਪੱਧਰ ਤੇ ਡੈਪੂਟੇਸ਼ਨ ਜਿਹੜੀ ਹੈ ਅਮਰੀਕਾ ਤੋਂ, ਕੈਨੇਡਾ ਤੋਂ, ਤੇ ਹੈਰਾਨੀ ਦੀ ਗੱਲ ਇਹ ਵੀ ਹੈ ਕਿ ਕੁਝ ਅਰਬ ਕੰਟਰੀਆਂ ਦੇ ਵਿੱਚੋਂ ਵੀ ਜਿਹੜੀ ਹੈਗੀ ਹੈ ਡੈਪੂਟੇਸ਼ਨ ਜਿਹੜੀ ਹੈ ਉਹ ਹੋ ਰਹੀ ਹੈਗੀ ਆ। ਤੇ ਵੱਡੇ ਪੱਧਰ ਤੇ ਅਮਰੀਕਾ ਵੱਲੋਂ ਜਿਹੜਾ ਆ ਇਸ ਪਾਸੇ ਕਦਮ ਜਿਹੜਾ ਆ ਉਠਾਇਆ ਗਿਆ ਹੈਗਾ, ਤੇ ਵੱਡੇ ਪੱਧਰ ਤੇ ਜਿਹੜੀਆਂ ਡੈਪੂਟੇਸ਼ਨ ਉਹ ਹੋਣੀਆਂ ਸ਼ੁਰੂ ਹੋ ਚੁੱਕੀਆਂ ਆ। ਤੇ ਹੁਣ ਇਹ ਪਹਿਲਾ ਜਹਾਜ਼ ਜਿਹੜਾ ਆ ਦੋ ਹਜ਼ਾਰ ਛੱਬੀ ਦਾ ਇਹ ਡੈਪੂਟੇਸ਼ਨ ਦਾ ਦਿੱਲੀ ਪਹੁੰਚਿਆ, ਜਿਹਦੇ ਵਿੱਚ ਨਾਮਵਰ ਜਿਹੜੇ ਗੈਂਗਸਟਰ ਵੀ ਆ ਸ਼ਾਮਲ ਹੈਗੇ ਆ।
ਚੁਗਾਵਾਂ ਸਾਹਿਬ, ਨਾਲ ਹੀ ਇਹ ਵੀ ਜ਼ਿਕਰ ਕਰ ਦਿਓ ਕਿ ਇਹਨਾਂ ਨੇ ਕੁਝ ਹੋਰ ਜਿਹੜੇ ਆਈਸ ਦੇ ਨੁਮਾਇੰਦੇ ਨੇ ਉਹ ਲਗਾਏ ਹੈਗੇ ਨੇ, ਮਤਲਬ ਹੋਰ ਵੱਡੀ ਪੱਧਰ ਤੇ ਤਿਆਰੀ ਕੀਤੀ ਜਾ ਰਹੀ ਹੈ ਫੜੋ ਫੜਾਈ ਦੀ।
ਹਾਂਜੀ, ਇਹ ਕਾਫੀ ਵੱਡੀ ਖਬਰ ਇਹ ਵੀ ਆ ਰਹੀ ਹੈਗੀ ਆ ਕਿ ਅਮਰੀਕਾ ਨੇ ਹੁਣ ਜਿਹੜੇ ਹੈਗੇ ਆ ਵੱਡੇ ਪੱਧਰ ਤੇ ਜਿਹੜੇ ਆਈਸ ਏਜੰਟ ਆ, ਤਕਰੀਬਨ ਕਹਿ ਲਓ ਕਿ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਇਹਨਾਂ ਨੇ ਹੁਣ ਸੜਕਾਂ ਤੇ ਉਤਾਰ ਦਿੱਤੇ ਆ। ਤੁਸੀਂ ਕੱਲ ਦੀ ਹਜੇ ਖਬਰ ਸੁਣੀ ਹੋਣੀ ਹੈ ਕਿ ਮਿਨੀਸੋਟਾ ਜਿਹੜੀ ਸਟੇਟ ਹੈਗੀ ਆ, ਉੱਥੇ ਤਕਰੀਬਨ ਦੋ ਤੋਂ ਤਿੰਨ ਹਜ਼ਾਰ ਜਿਹੜੇ ਹੈਗੇ ਆ ਆਈਸ ਏਜੰਟ ਭੇਜੇ ਆ ਕਿ ਉੱਥੇ ਫਰਾਡ ਦਾ ਬਹੁਤ ਵੱਡਾ ਕੇਸ ਬਾਹਰ ਸਾਹਮਣੇ ਆਇਆ ਹੈਗਾ, ਕਿਉਂਕਿ ਉੱਥੇ ਜ਼ਿਆਦਾ ਸੋਮਾਲੀਅਨ ਲੋਕ ਜ਼ਿਆਦਾ ਰਹਿੰਦੇ ਆ। ਤੇ ਉੱਥੋਂ ਵੀ ਕਾਫੀ ਵੱਡੀਆਂ ਖਬਰਾਂ ਸਾਹਮਣੇ ਆ ਰਹੀਆਂ ਕੱਲ ਦੀਆਂ ਕਿ ਉੱਥੇ ਉਹਨਾਂ ਨੇ ਫੜੋ ਫੜਾਈ ਜਿਹੜੀ ਹੈਗੀ ਆ ਸ਼ੁਰੂ ਕੀਤੀ ਹੋਈ ਆ, ਕਾਫੀ ਲੋਕ ਡਿਟੇਨ ਕੀਤੇ ਆ। ਇੱਥੋਂ ਤੱਕ ਵੀ ਖਬਰਾਂ ਆਈਆਂ ਸੀਗੀਆਂ ਕਿ ਆਈਸ ਵਾਲਿਆਂ ਨੂੰ ਉੱਥੋਂ ਦੀ ਸਟੇਟ ਦੇ ਕਈ ਹੋਟਲਾਂ ਨੇ, ਮੋਟਲਾਂ ਨੇ ਕਮਰੇ ਨਹੀਂ ਦਿੱਤੇ ਕਿਰਾਏ ਤੇ ਰਹਿਣ ਵਾਸਤੇ। ਉਹਨਾਂ ਤੇ ਵੀ ਕਾਰਵਾਈ ਜਿਹੜੀ ਹੈ ਟਰੰਪ ਪ੍ਰਸ਼ਾਸਨ ਵੱਲੋਂ ਕੀਤੀ ਜਾ ਰਹੀ ਹੈ। ਤੇ ਤੁਸੀਂ ਦੇਖ ਲਓ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਟਰੰਪ ਸਾਹਿਬ ਪਹਿਲਾਂ ਹੀ ਵੀ ਇਹ ਸੰਕੇਤ ਦੇ ਚੁੱਕੇ ਆ ਤੇ ਨਾਲ ਦੀ ਨਾਲ ਜਿਹੜੇ ਆਈਸ ਵਿਭਾਗ ਦੇ ਡਾਇਰੈਕਟਰ ਹੈਗੇ ਆ ਉਹ ਵੀ ਸੰਕੇਤ ਦੇ ਚੁੱਕੇ ਆ ਕਿ ਕੈਲੀਫੋਰਨੀਆ ਦੇ ਵਿੱਚ ਬਹੁਤ ਵੱਡੀ ਜਿਹੜੀ ਕਾਰਵਾਈ ਕਰਨ ਜਾ ਰਹੇ ਆ, ਕਿਉਂਕਿ ਜਦੋਂ ਦਾ ਇਹਨਾਂ ਨੇ ਕਿਹਾ ਆ ਕਿ ਇਹਨਾਂ ਦੇ ਹਜ਼ਾਰਾਂ ਜਿਹੜੇ ਨਵੇਂ ਆਈਸ ਦਸਤੇ ਹੈਗੇ ਆ ਉਹ ਰੈਡੀ ਟੂ ਰੋਲ ਹੈਗੇ ਆ ਤੇ ਉਹ ਹੁਣ ਜਿਹੜੀਆਂ ਫੜੋ ਫੜਾਈ ਦੀਆਂ ਜਿਹੜੀਆਂ ਜਿਹੜੀਆਂ ਕਾਰਵਾਈਆਂ ਹੈਗੀਆਂ ਉਹ ਵੱਡੇ ਪੱਧਰ ਤੇ ਹੁਣ ਤੁਹਾਨੂੰ ਵੇਖਣ ਨੂੰ ਮਿਲ ਸਕਦੀਆਂ।